ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੋਂ ਅਸੀਂ ਪੜ੍ਹਾਂਗੇ ਜੀ balwant gargi ਦੇ ਨਾਟਕ। ਪਹਿਲਾ ਨਾਟਕ ਹੈ ਜੀ ਲੋਹਾ ਕੁੱਟ। ਲੋਹਾ ਕੁੱਟ, ਇਹਨਾਂ ਦੇ ਉੱਤੇ ਜਿਹੜੇ ਆਰਟੀਕਲ ਬਣਦੇ ਆ ਉਹ ਅਸੀਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ। ਹੁਣ ਤੋਂ ਨਾ ਆਪਾਂ ਮੇਨ ਨਾਟਕ ਦੀ ਗੱਲ ਕਰਾਂਗੇ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਦੋਂ ਤੁਸੀਂ ਇਹਨਾਂ ਦੇ ਟੈਕਸਟ ਪੜ੍ਹਨੇ ਆ, ਜਿਹੜੇ ਇਹਨਾਂ ਦੇ ਕੋਈ ਵੀ ਤੁਹਾਡਾ ਰਾਈਟਰ ਆ, ਤੁਹਾਡੇ ਸਿਲੇਬਸ ਵਿੱਚ ਮੈਂਸ਼ਨ ਆ, ਚਾਹੇ ਕੋਈ ਨਾਵਲਕਾਰ ਆ, ਚਾਹੇ ਨਾਟਕਕਾਰ ਆ, ਉਹਨਾਂ ਦੇ ਟੈਕਸਟ ਤੁਸੀਂ ਪੜ੍ਹਨੇ ਆ, ਉਹਨਾਂ ਦੀਆਂ ਕਿਤਾਬਾਂ ਤੁਹਾਡੇ ਸਿਲੇਬਸ ਵਿੱਚ ਜਿਹੜੀਆਂ ਮੈਂਸ਼ਨ ਆ ਉਹ ਤੁਸੀਂ ਪੜ੍ਹਨੀਆਂ ਆ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਪੜ੍ਹਦੇ ਵਕਤ ਜੋ ਤੁਹਾਨੂੰ ਇੰਟਰਸਟਿੰਗ ਲੱਗੇਗਾ ਉਹਨੂੰ ਅੰਡਰਲਾਈਨ ਕਰ ਲਿਓ। ਇੱਥੇ ਮੈਂ ਤੁਹਾਡੇ ਲਈ ਨਾ ਇਸ ਲੈਕਚਰਸ ਵਿੱਚ ਨਾ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਕਿਹੜੇ ਕਿਹੜੇ ਡਾਇਲੋਗ ਇੰਪੋਰਟੈਂਟ ਆ। ਮੇਨ ਮੇਨ ਅਸੀਂ ਇੱਕ ਹਿਸਾਬ ਨਾਲ ਤੁਹਾਡੇ ਇਹ ਟੈਕਸਟ ਪੜ੍ਹਾਂਗੇ ਇਕੱਠੇ, ਤਾਂ ਕਿ ਜਦੋਂ ਤੁਸੀਂ ਪੜ੍ਹੋਗੇ ਪੂਰਾ ਨਾਟਕ ਜਾਂ ਨਾਵਲ ਪੜ੍ਹੋਗੇ ਤੁਹਾਨੂੰ ਆਸਾਨੀ ਹੋਵੇ, ਤਾਂ ਤੁਹਾਨੂੰ ਪਤਾ ਲੱਗੇ ਕਿ ਇੰਪੋਰਟੈਂਟ ਚੀਜ਼ਾਂ ਕਿਹੜੀਆਂ ਆ। ਇਹ ਦੇਖੋ, ਮੈਂ ਸਿੱਧਾ ਜਿਹੜਾ ਇਹ ਨਾਟਕ ਆ ਇਹ ਮੈਨੂੰ ਮਿਲ ਗਿਆ ਸੀ apnaorg.com ਤੋਂ, ਤੇ ਪੜ੍ਹਦੇ ਹਾਂ ਜੀ। ਦੇਖੋ, ਆਪਾਂ ਨਾ ਭੂਮਿਕਾ ਨਹੀਂ ਪਹਿਲਾਂ ਪੜ੍ਹਨੀ, ਭੂਮਿਕਾ ਪੜ੍ਹਾਂਗੇ ਤਾਂ ਸਾਨੂੰ ਸਟੋਰੀ ਦਾ ਪਤਾ ਲੱਗ ਜਾਣਾ, ਹੋ ਸਕਦਾ ਤੁਹਾਡਾ ਇੰਟਰਸਟ ਥੋੜ੍ਹਾ ਘੱਟ ਜਾਏ ਨਾਟਕ ਵਿੱਚ। ਇਸ ਕਰਕੇ ਭੂਮਿਕਾ ਅਸੀਂ ਬਾਅਦ ਵਿੱਚ ਪੜ੍ਹਨੀ ਆ। ਭੂਮਿਕਾ ਵਿੱਚ ਬਹੁਤ ਮੈਟਰ ਆ, ਤੁਹਾਡੇ ਐਗਜ਼ਾਮ ਪੁਆਇੰਟ ਆਫ View ਨਾਲ ਭੂਮਿਕਾ ਵਿੱਚ ਕਾਫੀ ਮੈਟਰ ਆ ਜੀ, ਇੰਪੋਰਟੈਂਟ ਆ, ਮਹੱਤਵਪੂਰਨ ਆ ਭੂਮਿਕਾ, ਉਹ ਅਸੀਂ ਪੜ੍ਹਾਂਗੇ ਬਾਅਦ ਵਿੱਚ। ਹੁਣ ਅਸੀਂ ਨਾਟਕ 'ਤੇ ਆਉਂਦੇ ਹਾਂ ਜੀ ਸਿੱਧਾ। ਦੇਖੋ ਪਾਤਰ, ਤੁਹਾਨੂੰ ਪਾਤਰਾਂ ਦਾ ਪਤਾ ਹੋਣਾ ਚਾਹੀਦਾ ਜੀ। ਕਾਕੂ ਆ, ਪਿੰਡ ਦਾ ਲੁਹਾਰ ਆ, ਲੁਹਾਰ। ਅੱਛਾ, ਪਹਿਲਾਂ ਆਪਾਂ ਨਾ ਗੱਲ ਕਰ ਲਈਏ ਲੋਹਾ ਕੁੱਟ ਦਾ ਕੀ ਮਤਲਬ ਆ। ਲੋਹਾ ਕੁੱਟ, ਲੋਹਾ ਕੁੱਟ ਦਾ ਇੱਥੇ ਮਤਲਬ ਆ ਸਖਤ ਸੁਭਾਅ ਵਾਲਾ ਬੰਦਾ, ਸਖਤ ਸੁਭਾਅ। ਜਿਸ ਤਰ੍ਹਾਂ ਇੱਕ ਲੁਹਾਰ ਆ, ਉਹ ਲੋਹਾ ਕੁੱਟਦਾ ਕੁੱਟਦਾ, ਕਿਉਂਕਿ ਲੋਹਾ ਸਖਤ ਆ, ਤੇ ਸਖਤ ਲੋਹੇ ਨੂੰ ਕੁੱਟਦਾ ਕੁੱਟਦਾ ਉਹਨੂੰ ਖੁਦ ਜੋੜ ਲਾਉਣਾ ਪੈਂਦਾ ਆ, ਉਹ ਆਪ ਵੀ ਸਖਤ ਹੋ ਜਾਂਦਾ ਜੀ। ਤੇ ਉਸ ਐਂਗਲ ਤੋਂ ਪ੍ਰਤੀਕਾਤਮਕ ਇਹ ਭਾਸ਼ਾ ਯੂਜ਼ ਕੀਤੀ ਗਈ ਆ, ਪ੍ਰਤੀਕਾਤਮਕ ਸ਼ਬਦ ਆ ਲੋਹਾ ਕੁੱਟ, ਸਖਤ ਸੁਭਾਅ ਵਾਲਾ ਬੰਦਾ। ਸਿਰਫ ਲੁਹਾਰ ਦੀ ਗੱਲ ਨਹੀਂ ਹੈ, ਸਖਤ ਸੁਭਾਅ ਦੀ ਗੱਲ ਹੈ ਜੀ ਲੋਹਾ ਕੁੱਟ ਦਾ ਮਤਲਬ। ਪੜ੍ਹਦੇ ਹਾਂ ਜੀ ਪਾਤਰ ਕਿਹੜੇ ਕਿਹੜੇ ਆ। ਕਾਕੂ ਆ ਪਿੰਡ ਦਾ ਲੁਹਾਰ, ਸੰਤੀ ਉਸ ਦੀ ਘਰਵਾਲੀ ਆ, ਬੈਣੋ ਉਸ ਦੀ ਜਵਾਨ ਧੀ ਆ, ਜਵਾਨ ਧੀ 17 ਕੁ ਸਾਲ ਦੀ ਉਮਰ ਆ, ਜਵਾਨ ਹੋ ਗਈ ਆ। ਤੇ ਦੀਪਾ ਉਸ ਦਾ ਪੁੱਤਰ ਆ, 12 ਸਾਲ ਦੀ ਉਮਰ ਆ। ਬਚਨੀ ਸੰਤੀ ਦੀ ਸਹੇਲੀ ਹੈ। ਗੱਜਣ, ਗੱਜਣ ਸੰਤੀ ਦਾ ਬਚਪਨ ਦਾ ਹਾਣੀ ਆ। ਗੱਜਣ, ਗੱਜਣ ਦਾ ਇੱਥੇ ਰਿਲੇਸ਼ਨ ਦਿਖਾਇਆ ਗਿਆ ਹੈ ਸੰਤੀ ਨਾਲ, ਠੀਕ। ਵਿਆਹ ਸੰਤੀ ਦਾ ਹੋਇਆ ਹੈ ਕਾਕੂ ਨਾਲ।
ਠੀਕ, ਤੇ ਬਚਪਨ ਦਾ ਹਾਣੀ ਹੈ ਜੀ ਗੱਜਣ। ਬੰਸੋਂ ਰੋਟੀਆਂ ਥੱਪਣ ਵਾਲੀ ਝੋਰੀ ਗੁਆਂਢਣ, ਤੇ ਤਲੋਕਾ, ਕਰਮਾ, ਬਾਰੂ ਇਹ ਕੌਣ ਆ ਜੀ? ਇਹ ਕਾਕੂ ਦੇ ਦੋਸਤ ਆ ਜੀ। ਸਮਾਂ ਆ ਜੀ ਆਜ਼ਾਦੀ ਤੋਂ ਪਹਿਲਾਂ ਦਾ, 1944 ਦਾ, ਵਰਲਡ ਵਾਰ 2 ਲੱਗੀ ਹੋਈ ਹੈ। ਸਥਾਨ ਆ ਜੀ ਮਾਲਵੇ ਦਾ ਇੱਕ ਪਿੰਡ। ਸਾਰਾ ਕਾਰਜ ਕਾਕੂ ਲੋਹਾਰ ਦੀ ਭੱਠੀ ਦੇ ਵਿਹੜੇ ਵਿੱਚ ਵਾਪਰਦਾ ਹੈ। ਠੀਕ, ਹੁਣ ਆਪਾਂ ਪੜ੍ਹਦੇ ਹਾਂ ਜੀ। ਦੇਖੋ, ਸ਼ੁਰੂਆਤ ਵਿੱਚ ਕੀ ਹੁੰਦਾ ਨਾ ਕਿ ਲੁਹਾਰ ਦੇ ਘਰ ਦਾ ਸੀਨ ਆ, ਘਰ ਦਾ ਸੀਨ ਆ। ਸੰਤੀ ਭੱਠੀ ਵਿੱਚ ਕੋਲੇ ਸੁੱਟ ਰਹੀ ਹੈ ਤੇ ਉਸ ਦਾ 12 ਸਾਲ ਦਾ ਪੁੱਤ ਦੀਪਾ ਖੱਲ ਦੀ ਧੌਂਕਣੀ ਚਲਾ ਰਿਹਾ ਹੈ। ਠੀਕ, ਓਕੇ। ਹੁਣ ਨਾ ਇਹਨਾਂ ਦੀ ਕੁੜੀ ਆ ਬੈਣੋ, ਉਹ ਬੈਣੋ ਬਾਹਰ ਜਾਂਦੀ ਆ ਜੀ ਦੁੱਧ ਚੋਣ ਬਾੜੇ ਵਿੱਚ, ਤੇ ਉਹਦੀ ਮਾਂ ਉਹਨੂੰ ਕਹਿੰਦੀ ਆ ਕਿ ਤੂੰ ਜਲਦੀ ਚੱਲੀ ਆ, ਤੇ ਉਹ ਆਨਸਰ ਦਿੰਦੀ ਆ, ਦਿਨ ਛਿਪੇ ਜਾਵਾਂ ਤਾਂ ਤੂੰ ਗੁੱਸੇ ਹੁੰਨੀ ਐ ਕਿ ਕਵੇਲੇ ਕਿਉਂ ਤੁਰੀ ਫਿਰਦੀ ਐ। ਇਹ ਇੰਪੋਰਟੈਂਟ ਡਾਇਲੋਗ ਆ ਜੀ, ਇੰਪੋਰਟੈਂਟ ਡਾਇਲੋਗ ਹੀ ਅਸੀਂ ਡਿਸਕਸ ਕਰਨੇ ਆ। ਹੁਣ ਨਾ ਦੇਖੋ, ਉਹ ਘਰੋਂ ਬਾਹਰ ਜਾਂਦੀ ਆ, ਘਰ ਵਾਲੇ ਗੁੱਸੇ ਹੁੰਦੇ ਆ। ਕਿਉਂ? ਕਿਉਂਕਿ ਭੈਣੋਂ ਦਾ ਰਿਸ਼ਤਾ ਪੱਕਾ ਹੋ ਗਿਆ ਆ ਤੇ ਇਹਨਾਂ ਨੂੰ ਡਰ ਆ ਕਿ ਗੱਲਾਂ ਨਾ ਫੈਲ ਜਾਣ ਵੀ ਇਹ ਕੁੜੀ ਤਾਂ ਮਤਲਬ ਘਰੋਂ ਬਾਹਰ ਜਾਂਦੀ ਆ ਜਾਂ ਇਹਦਾ ਕਿਤੇ ਹੋਰ ਰਿਲੇਸ਼ਨ ਆ। ਤੇ ਉਹ ਕਹਿੰਦੀ ਆ ਮਾਂ ਵੀ ਤੂੰ ਇੰਨੀ ਛੇਤੀ ਕਿਉਂ ਚੱਲ ਗਈ ਤੇ ਹਾਲੇ ਤਾਂ ਸ਼ਾਮ ਵੀ ਨਹੀਂ ਹੋਈ। ਤਾਂ ਕੁੜੀ ਕਹਿੰਦੀ ਆ ਕਿ ਜੇ ਮੈਂ ਦਿਨ ਛਿਪੇ ਜਾਵਾਂ ਫਿਰ ਤੁਸੀਂ ਕਹਿਣਾ ਕਿ ਕਵੇਲੇ ਕਿਉਂ ਤੁਰੀ ਫਿਰਦੀ ਆ। ਇਹ ਡਾਇਲੋਗ ਤੁਸੀਂ ਦੇਖ ਲੈਣਾ ਜੀ, ਯਾਦ ਕਰ ਲੈਣਾ ਜੀ, ਲਿਖ ਲੈਣਾ ਸਾਈਡ ਤੇ। ਓਕੇ, ਦੇਖੋ ਕਾਕੂ ਕਹਿੰਦਾ ਆ, ਹੁਣ ਕਾਕੂ ਵਿਆਹ ਧਰ ਆਇਆ ਜੀ ਤੇ ਕਾਕੂ ਨੂੰ ਚਾਅ ਆ ਕੁੜੀ ਦੇ ਵਿਆਹ ਦਾ ਤੇ ਉਹ ਖਰਚਾ ਕਰਨਾ ਚਾਹੁੰਦਾ ਆ। ਉਹ ਕਹਿੰਦਾ ਵਿਆਹ ਉੱਤੇ 3 ਦਿਨ ਜੰਜ ਰੱਖਾਂਗੇ, 3 ਦਿਨ ਕੁੜਮਾਂ ਦੀ ਟਹਿਲ, ਰਜਾ ਕੇ ਤੋਰੂੰ ਪਿੰਡ ਵਾਲੇ ਯਾਦ ਰੱਖਣਗੇ। ਠੀਕ, ਇਹਨੂੰ ਚਾਅ ਆਇਆ ਜੀ, ਇਹ ਕੁੜੀ ਦਾ ਵਿਆਹ ਬੜੇ ਚਾਅ ਨਾਲ ਕਰਨਾ ਚਾਹੁੰਦਾ ਆ, ਖਰਚਾ ਕਰਨਾ ਚਾਹੁੰਦਾ ਆ। ਸੰਤੀ ਕਹਿੰਦੀ ਆ, ਐਵੇਂ ਫੜਾ ਨਾ ਮਾਰ, ਜਿਸਨੇ ਧੀ ਦੇ ਦਿੱਤੀ ਉਸਨੇ ਸਭ ਕੁਝ ਦੇ ਦਿੱਤਾ। ਅੱਛਾ, ਇਹਨਾਂ ਦੇ ਘਰ ਹੁਣ ਨਾ ਗੱਜਣ ਵੀ ਆਇਆ ਹੋਇਆ ਆ, ਸੰਤੀ ਦਾ ਪੁਰਾਣਾ ਲਵਰ। ਤੇ ਗੱਜਣ ਨੇ ਵਿਆਹ ਨਹੀਂ ਕਰਾਇਆ, ਗੱਜਣ ਨੇ ਵਿਆਹ ਨਹੀਂ ਕਰਾਇਆ। ਇਹਨੂੰ ਕਿਤੇ ਨਾ ਕਿਤੇ ਇਹ ਹੈ ਕਿ ਮੇਰੀ ਜਿਹੜੀ ਪ੍ਰੇਮਿਕਾ ਨਾ ਸੰਤੀ, ਉਹ ਕਦੀ ਨਾ ਕਦੀ ਮੇਰੀ ਹੋਏਗੀ। ਤਾਂ ਇਸ ਕਰਕੇ ਉਹ ਆਨੇ ਬਹਾਨੇ ਨਾ ਸੰਤੀ ਦੇ ਘਰ ਆਉਂਦਾ ਆ ਕੁਛ ਨਾ ਕੁਛ ਲੋਹੇ ਦਾ ਕੰਮ ਕਰਾਉਣ ਲਈ। ਗੱਜਣ ਕਹਿੰਦਾ ਮੈਂ ਬੈਣੋ ਨੂੰ ਰੇਸ਼ਮੀ ਜੋੜਾ ਪਾਉਂ। ਕਾਕੂ ਕਹਿੰਦਾ ਆਪਣੇ ਘਰ ਤਾਂ ਰੇਸ਼ਮੀ ਜੋੜੇ ਵਾਲੀ ਨਾ ਲਿਆਂਦੀ। ਭਾਵ ਗੱਜਣ ਨੇ ਵਿਆਹ ਨਹੀਂ ਕਰਾਇਆ ਹੋਇਆ। ਓਕੇ, ਹੁਣ ਆਹ ਦੇਖੋ, ਸੰਤੀ ਕਹਿੰਦੀ ਹੈ ਤੈਨੂੰ ਕਬੀਲਦਾਰੀ ਦੇ ਸੁੱਖ ਦਾ ਕੀ ਪਤਾ, ਮੈਂ ਤਾਂ ਚੁੱਲ੍ਹੇ ਤੇ ਬੈਠੀ ਰਾਜ ਕਰਦੀ ਹਾਂ। ਆਹ ਪੁਆਇੰਟ ਦੇਖਿਓ। ਹੁਣ ਸੰਤੀ ਇਹ ਪ੍ਰਟੈਂਡ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਮੇਰੀ ਲਾਈਫ ਬੜੀ ਹੈਪੀ ਹੈਪੀ ਹੈ ਜੀ, ਮੈਂ ਬੜੀ ਖੁਸ਼ ਹਾਂ।
ਪਰ ਬਾਅਦ ਵਿੱਚ ਆਪਾਂ ਦੇਖਾਂਗੇ ਕਿ ਸੰਤੀ ਨੂੰ ਅਹਿਸਾਸ ਹੁੰਦਾ ਕਿ ਨਹੀਂ ਨਹੀਂ, ਮੇਰੀਆਂ ਭਾਵਨਾਵਾਂ ਨੂੰ ਸਮਝਿਆ ਨਹੀਂ ਗਿਆ। ਕਾਕੂ ਕਹਿੰਦਾ ਕਿ ਇਸ ਹਥੌੜੇ ਦੀ ਬਰਕਤ ਹੈ ਸਾਰੀ। ਕਾਕੂ ਨੂੰ ਆਪਣੇ ਲੁਹਾਰੀ ਕਿੱਤੇ ਤੇ ਬੜਾ ਮਾਣ ਆ। ਉਹ ਕਹਿੰਦਾ ਕਿ ਲੋਹੇ ਵਿੱਚੋਂ ਹੀ ਅਨਾਜ ਉੱਗਦਾ ਹੈ। ਇਹ ਲੋਹੇ ਦਾ ਫਾਲਾ ਧਰਤੀ ਦੀ ਹਿੱਕ ਚੀਰਦਾ ਹੈ ਤਾਂ ਬੀਜ ਫੁੱਟਦਾ ਹੈ, ਫਸਲਾਂ ਲਹਿ ਲਹਾਉਂਦੀਆਂ ਨੇ, ਦਾਣਿਆਂ ਨਾਲ ਭੜੋਲੇ ਭਰਦੇ ਨੇ। ਠੀਕ। ਅੱਛਾ, ਅੱਗੇ ਦੇਖੋ ਜੀ। ਹੁਣ ਕਾਕੂ ਕੋਲ ਨਾ ਉਹਦੇ ਦੋਸਤ ਆਏ ਆ ਤੇ ਉਹਨੂੰ ਕਹਿ ਰਹੇ ਆ ਕਿ ਸਾਨੂੰ ਨਾ ਪੱਕਾ ਲੋਹੇ ਦਾ ਸੰਦ ਬਣਾ ਕੇ ਦੇ, ਪੱਕਾ ਲੋਹਾ ਵਰਤ। ਕਾਕੂ ਕਹਿੰਦਾ, ਪੱਕੇ ਲੋਹੇ ਦਾ ਅੱਜ ਕੱਲ੍ਹ ਕਾਲ ਪੈ ਗਿਆ, ਮੰਡੀ ਵਿੱਚ ਜਾ ਕੇ 10 ਦੁਕਾਨਾਂ ਤੋਂ ਪੁੱਛਣਾ ਪਏਗਾ। ਕਰਮਾ, ਕਿਉਂ ਬਈ, ਕਿਉਂ? ਕਾਕੂ ਕਹਿੰਦਾ, ਅੱਜ ਕੱਲ੍ਹ ਲੋਹੇ ਦਾ ਹੀ ਕੰਮ ਹੈ, ਜੰਗ ਲੱਗੀ ਹੋਈ ਹੈ, ਲੋਹੇ ਦੀਆਂ ਬੰਦੂਕਾਂ ਬਣਦੀਆਂ ਨੇ, ਤੋਪਾਂ ਬਣਦੀਆਂ ਨੇ, ਤਲਵਾਰਾਂ ਬਣਦੀਆਂ ਨੇ। ਕਹਿਣ ਦਾ ਭਾਵ ਕਿ ਦੇਖੋ, ਸਾਡੇ ਲੇਖਕ ਨੇ ਨਾ ਉਸ ਸਮੇਂ ਦੇ ਹਾਲਾਤ ਵੀ ਬਿਆਨ ਕਰਤੇ। ਉਹ ਵਰਲਡ ਵਾਰ 2 ਲੱਗੀ ਹੋਈ ਸੀ ਤੇ ਇਸ ਡਾਇਲੋਗ ਤੋਂ ਪਤਾ ਲੱਗਦਾ ਕਿ ਵਰਲਡ ਵਾਰ ਦੇ ਕਾਰਨ ਜਿਹੜਾ ਲੋਹਾ ਆ ਉਹ ਟਰਾਂਸਫਰ ਹੋ ਗਿਆ ਕਿੱਧਰ? ਬੰਦੂਕਾਂ ਬਣਾਉਣ ਲਈ, ਤੋਪਾਂ ਬਣਾਉਣ ਲਈ, ਤਲਵਾਰਾਂ ਬਣਾਉਣ ਲਈ। ਓਕੇ, ਕੰਟੈਕਸਟ ਵੀ ਦੱਸਤਾ ਜੀ। ਕਰਮਾ ਕਹਿੰਦਾ, ਹੁਣ ਦੇਖੋ, ਹੁਣ ਇਹ ਦੋਸਤ ਗੱਲਾਂ ਕਰਦੇ ਆ ਕਾਕੂ ਨਾਲ, ਉਹ ਗੱਲਾਂ ਕਰਦੇ ਆ ਕਿ ਕਿਸ ਤਰ੍ਹਾਂ ਕੀ ਕੀ ਇੰਸੀਡੈਂਟ ਹੋ ਰਹੇ ਆ। ਤੇ ਪਰ ਇੱਥੇ ਆਪਾਂ ਦੇਖਾਂਗੇ ਕਿ ਕਾਕੂ ਮਰਦ ਦਾ ਕਸੂਰ ਨਹੀਂ ਕੱਢਣਾ ਚਾਹੁੰਦਾ। ਪੜ੍ਹਦੇ ਹਾਂ ਆਪਾਂ। ਕਰਮਾ ਕਹਿੰਦਾ, ਤੈਨੂੰ ਪਤਾ ਹੈ ਬਿਸ਼ਨੇ ਨੇ ਧੀ ਦੇ ਵਿਆਹ ਉੱਤੇ ਅੰਨ੍ਹਾ ਖਰਚ ਕੀਤਾ, ਪਰ 15 ਦਿਨਾਂ ਪਿੱਛੋਂ ਹੀ ਕੁੜੀ ਦੇ ਸਹੁਰਿਆਂ ਨੇ ਟੂਮ ਛੱਲਾ ਲਹਾ ਕੇ ਉਸ ਨੂੰ ਪੇਕੀਂ ਤੋਰ ਦਿੱਤਾ। ਕੋਈ ਐਗਜ਼ਾਮਪਲ ਦੇ ਰਿਹਾ ਕਿ ਇੱਕ ਬੰਦੇ ਨੇ ਆਪਣੀ ਕੁੜੀ ਦੇ ਵਿਆਹ ਤੇ ਅੰਨ੍ਹਾ ਖਰਚ ਕੀਤਾ। ਇੱਥੇ ਦੇਖੋ, ਕਾਕੂ ਵੀ ਤਿਆਰ ਆ ਅੰਨ੍ਹਾ ਖਰਚ ਕਰਨ ਲਈ, ਪਰ ਕਹਿੰਦੇ ਗੱਲ ਸਿਰੇ ਨਾ ਚੜ੍ਹੀ। ਬਾਰੂ ਕਹਿੰਦਾ, ਆਖਦੇ ਸਨ ਦਾਜ ਥੋੜ੍ਹਾ ਲਿਆਂਦਾ। ਕਰਮਾ ਕਹਿੰਦਾ, ਭਾਈ ਅੰਤਾਂ ਦੇ ਗਹਿਣੇ ਕੱਪੜੇ ਦਿੱਤੇ ਸਨ ਮਾਪਿਆਂ ਨੇ, ਪਰ ਸੁਣਦੇ ਹਾਂ ਮੁੰਡੇ ਵਿੱਚ ਹੀ ਨੁਕਸ ਸੀ, ਮੁੰਡੇ ਵਿੱਚ ਹੀ ਨੁਕਸ ਸੀ। ਹੁਣ ਇਹ ਗੱਲ ਨੂੰ ਨਾ ਕਾਕੂ ਨਹੀਂ ਮੰਨਦਾ ਕਿ ਮਰਦ ਵਿੱਚ, ਮੁੰਡੇ ਵਿੱਚ ਨੁਕਸ ਹੋ ਸਕਦਾ। ਕੁੜੀ ਨੂੰ ਪਹਿਲੀ ਰਾਤ ਹੀ ਪਤਾ ਲੱਗ ਗਿਆ। ਤਰਲੋਕਾ ਕਹਿੰਦਾ, ਲੋਕ ਹਮੇਸ਼ਾ ਤੀਵੀਂ ਵਿੱਚ ਹੀ ਨੁਕਸ ਕੱਢਦੇ ਨੇ। ਦੂਸਰੀ ਐਗਜ਼ਾਮਪਲ ਦਿੰਦਾ, ਲੱਭੂ ਸੁਨਿਆਰ ਨੇ 3 ਵਿਆਹ ਕੀਤੇ, ਪੁੱਤ ਨੂੰ ਤਰਸਦਾ ਰਿਹਾ। ਜਦੋਂ ਵੱਡੇ ਡਾਕਟਰ ਕੋਲ ਗਿਆ ਤਾਂ ਪਤਾ ਲੱਗਾ ਕਿ ਲੱਭੂ ਹੀ ਨਾਮਰਦ ਸੀ।
ਕਾਕੂ, ਓਏ ਕਮਲਿਓ, ਜੇ ਮੁੰਡਾ ਖੇਤ ਵਿੱਚ ਹਲ ਚਲਾਉਂਦਾ ਹੋਵੇ ਜਾਂ ਅਹਿਰਨ ਉੱਤੇ ਲੋਹਾ ਕੁੱਟਦਾ ਹੋਵੇ ਤਾਂ ਉਸ ਵਿੱਚ ਕੋਈ ਨੁਕਸ ਨਹੀਂ ਪੈਂਦਾ। ਉਹ ਕਹਿੰਦਾ ਕਿ ਜਿਹੜੇ ਮਿਹਨਤ ਕਰਦੇ ਆ ਉਹਨਾਂ ਵਿੱਚ ਨੁਕਸ ਨਹੀਂ ਹੋ ਸਕਦਾ, ਚਾਹੇ ਉਹ ਹਲ ਚਲਾਉਂਦਾ ਹੋਵੇ, ਚਾਹੇ ਉਹ ਲੋਹਾ ਕੁੱਟਦਾ ਹੋਵੇ। ਉਹਨਾਂ ਦੀ ਕੁੜੀ ਦੇ ਚਾਲੇ ਹੀ ਨਹੀਂ ਸਨ ਚੰਗੇ। ਕਾਕੂ ਮੰਨਣ ਨੂੰ ਤਿਆਰ ਨਹੀਂ ਆ ਕਿ ਮੁੰਡੇ ਵਿੱਚ ਨੁਕਸ ਹੋ ਸਕਦਾ। ਬਾਰੂ, ਪਰ ਬਿਸ਼ਨੇ ਦੇ ਕੁੜਮ ਰੁਪਈਏ ਦੇ ਭੁੱਖੇ ਸਨ। ਨੂੰਹ ਨੂੰ ਧੱਕੇ ਦੇ ਕੇ ਮਾਪਿਆਂ ਦੇ ਘਰ ਤੋਰ ਦਿੱਤਾ ਕਿ ਇਹ ਬਦਚਲਨ ਹੈ। ਹੁਣ ਉਹ ਰਾਤ ਨੂੰ ਵਿਹੜੇ ਵਿੱਚ ਕੂਕਾਂ ਮਾਰਦੀ ਹੈ, ਮੈਂ ਕੁਆਰੀ ਆਂ ਵੇ ਲੋਕੋ, ਮੈਂ ਕੁਆਰੀ ਆਂ। ਕਾਕੂ, ਐਵੇਂ ਪਖੰਡ ਕਰਦੀ ਹੈ। ਇਹੋ ਜਿਹੀ ਧੀ ਬਾਪ ਦੀ ਮਿੱਟੀ ਪੱਟਣ ਲਈ ਹੀ ਜੰਮਦੀ ਹੈ। ਦੇਖੋ, ਆ ਕਾਕੂ ਦੇ ਸੁਭਾਅ ਨੂੰ ਰਿਪਰੈਜ਼ੈਂਟ ਕਰਦਾ ਡਾਇਲੋਗ ਆ ਜੀ, ਵੀ ਬਾਪ ਦੀ ਮਿੱਟੀ ਪੱਟਣ ਲਈ ਹੀ ਇਹੋ ਜਿਹੀ ਧੀ ਜੰਮਦੀ ਹੈ। ਓਕੇ, ਹੁਣ ਕਾਕੂ ਆਪਣੀ ਘਰਵਾਲੀ ਨੂੰ ਗੁੱਸੇ ਹੁੰਦਾ ਆ ਕਿ ਭਾਈ ਮੇਰੀ ਕੁੜੀ ਨੂੰ, ਸਾਡੀ ਕੁੜੀ ਨੂੰ ਬਾਹਰ ਇਕੱਲੀ ਨਾ ਭੇਜਿਆ ਕਰ, ਉਹਦਾ ਵਿਆਹ ਰੱਖਿਆ ਗਿਆ ਆ। ਤੈਨੂੰ ਕਿੰਨੀ ਵਾਰ ਆਖਿਆ ਕਿ ਉਸ ਨੂੰ ਬਾੜੇ ਵਿੱਚ ਦੁੱਧ ਚੋਣ ਇਕੱਲੀ ਨਾ ਭੇਜਿਆ ਕਰ। ਹੁਣ ਉਹ ਨਿਆਣੀ ਨਹੀਂ, ਮੁਟਿਆਰ ਹੋ ਗਈ ਹੈ, ਉਸ ਨੂੰ ਨਿਗਾਹ ਹੇਠ ਰੱਖਿਆ ਕਰ। ਕਾਕੂ ਚਾਹੁੰਦਾ ਕਿ ਉਹ ਕੁੜੀ ਉਹਨਾਂ ਦੀ ਕੰਟਰੋਲ ਵਿੱਚ ਰਹੇ। ਕਾਕੂ, ਭੁੱਲ ਗਈ, ਆਪਣੀ ਘਰਵਾਲੀ ਨੂੰ ਕਹਿੰਦਾ ਭੁੱਲ ਗਈ, ਬਾੜੇ ਵਿੱਚ ਸਰਵਣ ਨਾਲ ਗੱਲ ਕਰਦੀ ਦੇਖੀ ਗਈ ਸੀ। ਸਰਵਣ ਆ ਜੀ ਬੈਣੋ ਦਾ ਲਵਰ, ਬੈਣੋ ਦਾ ਪ੍ਰੇਮੀ। ਦੀਵੇ ਵੱਲ ਉੱਠੇ ਸਨ। ਬੰਸੋ ਨੇ ਦੇਖਿਆ ਕਿ ਬੈਣੋ ਸਰਵਣ ਦੇ ਮੂੰਹ ਵਿੱਚ ਗਾਂ ਦੇ ਦੁੱਧ ਦੀਆਂ ਧਾਰਾਂ ਮਾਰ ਰਹੀ ਸੀ। ਸਾਰੇ ਪਿੰਡ ਵਿੱਚ ਗੱਲ ਉੱਡ ਗਈ। ਠੀਕ। ਸੰਤੀ, ਲੋਕਾਂ ਦੀ ਕੋਈ ਜੀਭ ਫੜੀ ਜਾਂਦੀ ਹੈ? ਖੰਭਾਂ ਦੀਆਂ ਡਾਰਾਂ ਬਣਾਉਂਦੀਆਂ ਨੇ ਇਸ ਪਿੰਡ ਦੀਆਂ ਤੀਵੀਆਂ। ਮੈਂ ਜਾਣਦੀ ਹਾਂ ਆਪਣੀ ਧੀ ਨੂੰ, ਕੋਈ ਐਬ ਨਹੀਂ ਉਸ ਵਿੱਚ। ਹੁਣ ਦੇਖੋ, ਸੰਤੀ ਆਪਣੀ ਧੀ ਦਾ ਪੱਖ ਲੈਂਦੀ ਆ ਕਿ ਮੇਰੀ ਧੀ ਚੰਗੀ ਆ। ਓਕੇ। ਕਾਕੂ, ਤੇਰੀ ਤਾਂ ਮੱਤ ਮਾਰੀ ਹੋਈ ਹੈ। ਮਸਾਂ ਮਸਾਂ ਸਾਕ ਟੋਲਿਆ ਉਸ ਲਈ, ਕੋਈ ਘੋੜੀ ਮੰਗਦਾ ਸੀ, ਕੋਈ ਜੋੜੀ। ਇਹ ਤਾਂ ਉਹਦੇ ਕਰਮ ਚੰਗੇ ਸਨ ਕਿ ਮੌੜਾਂ ਵਾਲਿਆਂ ਨੇ ਸਾਕ ਲੈ ਲਿਆ। ਠੀਕ। ਹੁਣ ਨਾ ਕਾਕੂ ਚਾਹੁੰਦਾ ਕਿ ਮੈਂ ਨਾ ਰਾਜੀ ਖੁਸ਼ੀ ਵਿਆਹ ਕਰ ਦੇਵਾਂ ਤੇ ਉਹ ਕਿਸੇ ਤਰ੍ਹਾਂ ਵੀ ਆਪਣੀ ਕੁੜੀ ਨੂੰ ਤੋਰ ਦੇਣਾ ਚਾਹੁੰਦਾ ਆ। ਹੁਣ ਜਿਹੜਾ ਵਰ ਟੋਲਿਆ ਆ ਉਹ ਕਾਲਾ ਆ, ਪਰ ਕਾਕੂ ਕਹਿੰਦਾ ਤਾਂ ਕੀ ਹੋਇਆ ਕਾਲਾ ਆ, ਤੇ ਲੋਕ ਤਾਂ ਦਾਜ ਬਹੁਤ ਮੰਗਦੇ ਆ। ਸੰਤੀ, ਮੁੰਡਾ ਦੇਖਿਆ ਹੈ ਕਿ ਸੁਣੀ ਸੁਣਾਈ ਉੱਤੇ ਆਫਰਿਆ ਫਿਰਦਾ ਹੈ? ਕਾਕੂ, ਮੈਂ ਆਪ ਦੇਖ ਕੇ ਆਇਆ, ਸਾਰੇ ਇਲਾਕੇ ਵਿੱਚ ਲੁਹਾਰਾ ਕੰਮ ਅੱਵਲ ਹੈ। ਮੁੰਡਾ ਬੜਾ ਤਗੜਾ, 15-15 ਘੰਟੇ ਕੰਮ ਕਰਦਾ ਨਹੀਂ ਥੱਕਦਾ, ਜਿਵੇਂ ਲੋਹੇ ਦਾ ਬਣਿਆ ਹੋਵੇ। ਸੰਤੀ, ਫੱਤੋ ਘੁਮਿਆਰੀ ਕਹਿੰਦੀ ਸੀ ਕਿ ਮੁੰਡਾ ਕਾਲਾ ਧੂਤ ਹੈ।
ਕਾਕੂ, ਹੂੰ, ਇਸ ਲਈ ਕੋਈ ਤਹਿਸੀਲਦਾਰ ਸਾਹਿਬ ਕਿੱਥੋਂ ਭਾਲ ਲਿਆਵਾਂ? ਠੀਕ, ਉਹ ਕਾਕੂ ਕਹਿੰਦਾ ਵੀ ਕਿਸੇ ਤਰ੍ਹਾਂ ਬਸ ਵਿਆਹ ਕਰ ਦੇਵਾਂ ਮੈਂ, ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂ। ਹੁਣ ਕਾਕੂ ਇੱਕ ਸਮਾਜ ਵਿੱਚ ਇੱਕ ਬਾਪ ਦੀ ਪ੍ਰਤੀਨਿਧਤਾ ਕਰਦਾ ਪਿਆ ਆ। ਇੱਕ ਬਾਪ ਕੀ ਸੋਚਦਾ ਪਿਆ ਆਪਣੀ ਧੀ ਲਈ? ਓਕੇ। ਜੇ ਉਹਦੇ ਸਹੁਰੀਂ ਇਸ ਗੱਲ ਦੀ ਸੂਹ ਵੀ ਪੈ ਗਈ ਤਾਂ ਉਹਨਾਂ ਨੇ ਸ਼ਾਕ ਛੱਡ ਦੇਣਾ ਏ। ਕਿਹੜੀ ਸੂਹ? ਕਿ ਸਾਡੀ ਕੁੜੀ ਬਾਹਰ ਘੁੰਮਦੀ ਫਿਰਦੀ ਹੈ ਜੀ, ਉਹਦਾ ਕਿਸੇ ਨਾਲ ਅਫੇਅਰ ਆ। ਓਕੇ। ਬੈਣੋ, ਹੁਣ ਨਾ ਬੈਣੋ ਘਰ ਆਂਦੀ ਆ ਤੇ ਉਹਦਾ ਬਾਪ ਉਹਨੂੰ ਗੁੱਸੇ ਹੁੰਦਾ ਜੀ ਤੇ ਉਹਨੂੰ ਕੁੱਟਣ ਦੀ ਕੋਸ਼ਿਸ਼ ਕਰਦਾ ਤੇ ਇਹਨਾਂ ਦਾ ਆਪਸ 'ਚ ਟਕਰਾਅ ਦਿਖਾਇਆ ਗਿਆ ਜੀ। ਬੈਣੋ ਕਹਿੰਦੀ ਆ ਆਪਣੇ ਬਾਪ ਨੂੰ, ਛੱਡ ਮੈਨੂੰ। ਕਾਕੂ, ਜੇ ਕੱਲ੍ਹ ਤੋਂ ਦੁੱਧ ਚੋਣ ਗਈ ਤਾਂ ਟੰਗਾਂ ਭੰਨ ਦਿਉ। ਆ ਦੇਖੋ, ਜੇ ਕੱਲ੍ਹ ਤੋਂ ਦੁੱਧ ਚੋਣ ਗਈ ਤਾਂ ਟੰਗਾਂ ਭੰਨ ਦਿਉ। ਇਹ ਦੇਖੋ, ਹਿੰਸਾ ਵਾਲੇ ਡਾਇਲੋਗ ਆ ਜੀ। ਇਹ ਤੁਹਾਨੂੰ ਆ ਸਕਦਾ ਐਗਜ਼ਾਮ ਵਿੱਚ ਵੀ ਹਿੰਸਾ ਤੇ ਕਾਮ ਇਹ balwant gargi ਦੇ ਨਾਟਕਾਂ ਦਾ ਪ੍ਰਮੁੱਖ ਵਿਸ਼ਾ ਹੈ ਤੇ ਇਸ ਦੇ ਡਾਇਲੋਗ ਰਾਹੀਂ ਇਸ ਗੱਲ ਦੀ ਪੁਸ਼ਟੀ ਕਰੋ। ਤੁਹਾਨੂੰ ਡਾਇਲੋਗ ਪੁੱਛੇ ਜਾ ਸਕਦੇ ਐਗਜ਼ਾਮ ਵਿੱਚ। ਬੈਣੋ, ਛੱਡ। ਕਾਕੂ, ਤੇਰੇ ਇਹ ਚਾਲੇ ਕਿਸੇ ਦਿਨ ਸਾਨੂੰ ਲੈ ਡੁੱਬਣਗੇ। ਕਾਕੂ ਕਹਿੰਦਾ ਆਪਣੀ ਕੁੜੀ ਨੂੰ, ਤੇਰੇ ਇਹ ਚਾਲੇ ਕਿਸੇ ਦਿਨ ਸਾਨੂੰ ਲੈ ਡੁੱਬਣਗੇ। ਛੇਕੜਲੇ ਵੇਲੇ ਤੂੰ ਮੇਰੀ ਦਾੜ੍ਹੀ ਵਿੱਚ ਖੇਹ ਹੀ ਪਾਉਣੀ ਹੈ। ਛੇਕੜਲੇ ਭਾਵ ਵੀ ਹੁਣ ਮੈਂ ਬੁੱਢਾ ਹੋ ਰਿਹਾ ਹਾਂ, ਮੇਰੀ ਉਮਰ ਢਲ ਰਹੀ ਆ ਤੇ ਪਰ ਇਸ ਟਾਈਮ ਵਿੱਚ ਤੂੰ ਮੇਰੀ ਇੱਜ਼ਤ ਖਰਾਬ ਕਰਨੀ ਆ। ਹੋਰ ਕੀ, ਤੇ ਮੈਂ ਇਹਦੇ ਲਈ ਵਰ ਟੋਲਦਾ ਫਿਰਦਾ ਆ, ਐਡਾ ਤਗੜਾ ਲੁਹਾਰ ਕੰਮ ਹੈ ਉਸ ਮੁੰਡੇ ਦਾ। ਠੀਕ, ਹੁਣ ਆਹ ਡਾਇਲੋਗ ਵੀ ਇੰਪੋਰਟੈਂਟ ਆ ਜੀ, ਆਹ ਵੀ ਇੰਪੋਰਟੈਂਟ ਆ, ਆਹ ਵੀ ਇੰਪੋਰਟੈਂਟ ਆ ਵੀ ਕਾਕੂ ਦੀਆਂ ਕੀ ਸੱਧਰਾਂ ਆ। ਓਕੇ। ਬੈਣੋ, ਹੁਣ ਬੈਣੋ ਲੁਹਾਰੇ ਕੰਮ ਤੋਂ ਨਫ਼ਰਤ ਕਰਦੀ ਆ। ਹਾਂ ਲੁਹਾਰਾ, ਇਸੇ ਲਈ ਮੇਰਾ ਜੀ ਉਸ ਤੋਂ ਨਫ਼ਰਤ ਖਾਂਦਾ ਹੈ। ਬੈਣੋ, ਮੈਂ ਮਾਰਿਆ ਸੀ ਝੂਠ। ਹੁਣ ਉਹ ਆਪਣੇ ਨਾ ਆਪਣਾ ਜਿਹੜਾ ਇਸ਼ਕ ਆ ਉਹਨੂੰ ਨਸ਼ਰ ਕਰਦੀ ਆ। ਉਹ ਕਹਿੰਦੀ ਆ ਕਿ ਹਾਂ, ਮੈਨੂੰ ਪਿਆਰ ਹੈ ਸਰਵਣ ਨਾਲ, ਮੈਂ ਉਹਨੂੰ ਮਿਲਣ ਜਾਂਦੀ ਹਾਂ। ਮੈਂ ਮਾਰਿਆ ਸੀ ਝੂਠ, ਮੈਂ ਇਹ ਗੱਲ ਲੁਕਾਉਂਦੀ ਰਹੀ, ਪਰ ਅੱਜ ਇਸ ਦਾ ਨਿਤਾਰਾ ਕਰਕੇ ਹਟੂੰ। ਮੈਂ ਉਸੇ ਨੂੰ ਮਿਲਣ ਗਈ ਸਾਂ। ਕਾਕੂ, ਤੂੰ ਮੇਰੀ ਧੀ ਨਹੀਂ, ਕਿਸੇ ਬੇਈਮਾਨ ਦੀ ਜਣੀ ਐ। ਦੇਖਦੀ ਕੀ ਐ, ਸੁਣਦੀ ਨਹੀਂ? ਆਹ ਦੇਖੋ, ਆਹ ਵੀ ਇੰਪੋਰਟੈਂਟ ਡਾਇਲੋਗ ਆ। ਕਾਕੂ ਨੂੰ ਨਾ ਆਪਣੀ ਧੀ ਦੇ ਉੱਤੇ ਸ਼ੱਕ ਆ ਜੀ ਵੀ ਇਹ ਧੀ ਮੇਰੀ ਨਹੀਂ ਹੈਗੀ, ਕਿਸੇ ਬੇਈਮਾਨ ਦੀ ਜਣੀ ਹੈ। ਤੇ ਇਹ ਬੇਈਮਾਨ ਕਿਤੇ ਨਾ ਕਿਤੇ ਐਂਗਲ ਹੈ ਗੱਜਣ ਵੱਲ, ਕਿਉਂਕਿ ਵਿਆਹ ਤੋਂ ਬਾਅਦ ਵੀ ਗੱਜਣ ਉਹਨਾਂ ਦੇ ਘਰ ਆਉਂਦਾ ਜਾਂਦਾ ਜੀ। ਤੇ ਗੱਜਣ ਦੇ ਬਾਰੇ, ਗੱਜਣ ਤੇ ਇਹਦੀ ਘਰਵਾਲੀ ਸੰਤੀ ਦੇ ਬਾਰੇ ਜਿਹੜੀ ਪਿਆਰ ਮੁਹੱਬਤ ਦੀਆਂ ਗੱਲਾਂ ਆ ਉਹ ਮਾਰਕੀਟ ਵਿੱਚ ਜਾਂ ਸਮਾਜ ਵਿੱਚ ਚੱਲ ਰਹੀਆਂ ਆ ਵੀ ਇਹ ਪਹਿਲਾਂ ਮਿਲਦੇ ਹੁੰਦੇ ਸੀ ਵਿਆਹ ਤੋਂ ਬਾਅਦ। ਤੇ ਕਾਕੂ ਨੂੰ ਸ਼ੱਕ ਆ ਜੀ, ਕਾਕੂ ਨੂੰ ਸ਼ੱਕ ਆ ਕਿ ਜਿਹੜੀ ਬੈਣੋ ਆ ਉਹ ਉਸਦੀ ਧੀ ਨਹੀਂ। ਆਹ ਵੀ ਡਾਇਲੋਗ ਇੰਪੋਰਟੈਂਟ ਆ ਜੀ। ਓਕੇ। ਬੈਣੋ, ਮੈਂ ਕੁਝ ਨਹੀਂ ਸੁਣਿਆ, ਮੇਰੀ ਸੰਘੀ ਘੁੱਟ ਦਿਓ, ਮੈਨੂੰ ਵੱਢ ਦਿਓ। ਕਾਕੂ, ਤੂੰ ਇਹ ਲੱਛਣ ਛੱਡ ਦੇ ਕੁਪੱਤੀਏ, ਇਸ ਤਰ੍ਹਾਂ, ਠੀਕ ਹੈ, ਓਕੇ। ਬੈਣੋ, ਹਾਂ ਇਸ ਤਰ੍ਹਾਂ, ਮੈਂ ਨਹੀਂ ਰਹਿਣਾ, ਨਹੀਂ ਨਹੀਂ, 100 ਵਾਰੀ ਨਹੀਂ। ਕਾਕੂ ਉਸ ਦੀ ਬਾਂਹ ਮਰੋੜ ਕੇ, ਮਿਲੇਂਗੀ ਉਸ ਨੂੰ, ਮਿਲੇਂਗੀ, ਮਿਲੇਂਗੀ। ਓਕੇ, ਚਲੋ ਜੀ, ਹੁਣ ਇਹ ਲੜਾਈ ਝਗੜੇ ਤੋਂ ਉਹਨਾਂ ਦੀ ਜਿਹੜੀ ਬੈਣੋ ਦੀ ਮਾਂ ਉਹ ਛਡਾਉਂਦੀ ਹੈ ਜੀ। ਹੁਣ ਸੰਤੀ ਆਉਂਦੀ ਹੈ। ਸੰਤੀ ਕਹਿੰਦੀ ਹੈ, ਕਿਉਂ ਘੁਲਣ ਲੱਗਿਆ ਕੁੜੀ ਨਾਲ, ਛੱਡ ਮੇਰੀ ਧੀ ਨੂੰ। ਕਾਕੂ, ਜਦੋਂ ਮੈਂ ਇਸ ਨੂੰ ਸਾਹਮਣੇ ਬੋਲਦੀ ਦੇਖਦਾ ਹਾਂ ਤਾਂ ਮੈਨੂੰ ਅੱਗ ਲੱਗ ਜਾਂਦੀ ਹੈ, ਲੈ ਜਾ ਇਸ ਬੇਹਯਾ ਨੂੰ ਅੰਦਰ। ਸੰਤੀ, ਕਿਉਂ ਲੋਹਾ ਲਾਖਾ ਹੋਣ ਲੱਗਿਆ, ਜਵਾਨ ਧੀ ਉੱਤੇ ਹੱਥ ਚੁੱਕਦੇ ਨੂੰ ਸਾਰਾ ਜੱਗ ਦੇਖਦਾ ਹੈ। ਆਹ ਵੀ ਡਾਇਲੋਗ ਇੰਪੋਰਟੈਂਟ ਆ ਵੀ ਗੱਲ ਇਹ ਆ ਕਿ ਜੇ ਜਵਾਨ ਪੁੱਤ ਧੀ ਨੂੰ ਪਿਆਰ ਨਾਲ ਸਮਝਾਈਏ ਤਾਂ ਗੱਲ ਬਣਨੀ ਹੈ, ਪਰ ਜਿਹੜਾ ਕਾਕੂ ਆ ਉਹ ਗੁੱਸੈਲ ਸੁਭਾਅ ਦਾ ਆ, ਉਹ ਗੁੱਸੇ ਨਾਲ ਆਪਣੇ ਨਿਆਣਿਆਂ ਨੂੰ ਸਮਝਾਉਣਾ ਚਾਹੁੰਦਾ ਆ। ਤੇ ਸੰਤੀ ਵੀ ਉਹਨੂੰ ਆਗਾਹ ਕਰਦੀ ਆ ਵੀ ਸਾਰਾ ਜੱਗ ਦੇਖਦਾ ਆ, ਤੂੰ ਇੱਦਾਂ ਨਾ ਕਰ, ਕਿਉਂ ਲੋਹਾ ਲਾਖਾ ਹੋਣ ਲੱਗਿਆ, ਜਵਾਨ ਧੀ ਉੱਤੇ ਹੱਥ ਚੁੱਕਦੇ ਨੂੰ ਸਾਰਾ ਜੱਗ ਦੇਖਦਾ ਹੈ। ਕਾਕੂ, ਦੇਖਣ ਦੇ, ਮੈਨੂੰ ਕਿਸੇ ਦੀ ਧੌਂਸ ਹੈ, ਮੈਂ ਪਿੰਡ ਵਿੱਚ ਸਿਰ ਨੀਵਾਂ ਕਰਕੇ ਨਹੀਂ ਤੁਰਨਾ। ਆਹ ਮੇਨ ਗੱਲ ਆ ਜੀ, ਉਹ ਸਿਰ ਨੀਵਾਂ ਕਰਕੇ ਨਹੀਂ ਤੁਰਨਾ ਚਾਹੁੰਦਾ, ਕਿਉਂਕਿ ਲੋਕਾਂ ਦਾ ਕੰਮ ਆ ਗੱਲਾਂ ਬਣਾਉਣੀਆਂ, ਤੇ ਜੇ ਉਹਦੀ ਕੁੜੀ ਦਾ ਕਿਤੇ ਅਫੇਅਰ ਹੋਵੇਗਾ ਤਾਂ ਲੋਕੀ ਗੱਲਾਂ ਕਰਨਗੇ, ਇਹਨੂੰ ਕਮੈਂਟ ਕਰਨਗੇ, ਤਾਂ ਇਹ ਬੇਇੱਜ਼ਤੀ ਮਹਿਸੂਸ ਕਰੇਗਾ, ਸਿਰ ਨੀਵਾਂ ਕਰਕੇ ਇਹਨੂੰ ਤੁਰਨਾ ਪਏਗਾ, ਕਿਸੇ ਨਾਲ ਅੱਖਾਂ ਨਹੀਂ ਮਿਲਾ ਸਕਦਾ, ਮੈਂ ਤਾਂ ਸਿੱਧੀ ਸੁਰੰਗ ਕਰ ਦਊਂ। ਆਹ ਦੇਖੋ, ਫਿਰ ਉਹ ਪਾਵਰ ਦਾ, ਗੁੱਸੇ ਦਾ ਯੂਜ਼ ਕਰਨਾ ਚਾਹੁੰਦਾ ਆ, ਮੈਂ ਤਾਂ ਸਿੱਧੀ ਸੁਰੰਗ ਕਰ ਦਊਂ। ਤੇਰੀ ਸਿਰ ਚੜਾਈ ਹੋਈ ਹੈ। ਹੁਣ ਫਿਰ ਉਹ ਆਪਣੀ ਘਰ ਵਾਲੀ ਨੂੰ ਗੁੱਸੇ ਹੁੰਦਾ ਵੀ ਤੂੰ ਇਸ ਕੁੜੀ ਨੂੰ ਸਿਰ ਤੇ ਚੜਾਇਆ ਆ, ਤੂੰ ਇਸ ਦੀ ਹਮਾਇਤ ਕਰਦੀ ਐ, ਨਿਆਣੀ ਐ, ਕੀ ਹੋਇਆ, ਟੋਬੇ ਤੇ ਕੱਪੜੇ ਧੋਣ ਚਲੀ ਗਈ ਤਾਂ ਕੀ ਹੋਇਆ, ਬਾੜੇ 'ਚ ਧਾਰ ਕੱਢਣ ਗਈ ਤਾਂ ਕੀ ਹੋਇਆ, ਦੇਖਦੀ ਐ ਹੁਣ ਇਸ ਤਾਂ ਕੀ ਹੋਇਆ ਨੂੰ। ਸੰਤੀ, ਤੂੰ ਉਸ ਉੱਤੇ ਹੱਥ ਚੁੱਕਿਆ ਤਾਂ ਹੀ ਉਹ ਮੂਹਰੇ ਬੋਲਦੀ ਐ, ਜਵਾਨ ਧੀ ਪੁੱਤ ਨੂੰ ਅੰਦਰ ਵੜ ਕੇ ਸਮਝਾਈਏ। ਦੇਖਿਆ, ਇੱਥੇ ਵੀ ਕਾਕੂ ਦੇ ਗੁੱਸੇ ਵਾਲਾ ਐਂਗਲ ਸਾਹਮਣੇ ਆ ਰਿਹਾ ਆ, ਤੇ ਉਹਦੀ ਘਰਵਾਲੀ ਵੀ ਕਹਿੰਦੀ ਹੈ ਕਿ ਜਵਾਨ ਧੀ ਪੁੱਤ ਨੂੰ ਪਿਆਰ ਨਾਲ ਅੰਦਰ ਵੜ ਕੇ ਸਮਝਾਉਣਾ ਚਾਹੀਦਾ ਆ, ਨਾ ਕਿ ਗੁੱਸੇ ਹੋਣਾ ਚਾਹੀਦਾ ਆ, ਨਾ ਕਿ ਉਹਨਾਂ ਨੂੰ ਕੁੱਟਣਾ ਚਾਹੀਦਾ ਆ। ਕਾਕੂ, ਉਹ ਸਮਝੇ ਵੀ ਜੇ ਮੇਰੀ ਧੀ ਹੁੰਦੀ ਤਾਂ ਮਜਾਲ ਹੈ ਕਿਸੇ ਵੱਲ ਝਾਕ ਜਾਂਦੀ। ਹਾਂ ਦੇਖੋ, ਜੇ ਮੇਰੀ ਧੀ ਹੁੰਦੀ, ਉਹਨੂੰ ਸ਼ੱਕ ਆ ਜੀ ਕੁੜੀ ਤੇ ਵੀ ਇਹ ਮੇਰੀ ਨਹੀਂ ਹੈ। ਸੰਤੀ, ਉਹ ਤੇਰੀ ਧੀ ਹੈ, ਇਸੇ ਕਰਕੇ ਅੜਬ ਹੈ। ਕਾਕੂ, ਤੇਰੇ ਉੱਤੇ ਗਈ ਹੈ, ਚੰਗੀ ਭਲੀ ਸੀ, ਘਰ ਦਾ ਕੰਮ ਕਰਦੀ ਸੀ, ਅੱਖ ਦੀ ਸ਼ਰਮ ਮੰਨਦੀ ਸੀ, ਪਰ ਇੱਕਦਮ ਉਸਨੇ ਸਾਰੀ ਸ਼ਰਮ ਲਾਹ ਸੁੱਟੀ। ਚੰਦਰੀ ਔਲਾਦ, ਕੋਈ ਗੱਲ ਠੀਕ ਨਹੀਂ, ਕੋਈ ਤੌਰ ਠੀਕ ਨਹੀਂ, ਤੇ ਠੀਕ ਹੋਵੇ ਵੀ ਕਿਵੇਂ, ਤੂੰ ਕਿਹੜਾ ਠੀਕ ਸੈਂ, ਇਸ ਘਰ ਵਿੱਚ ਆਉਣ ਪਿੱਛੋਂ ਸਾਲ ਭਰ ਨਹੀਂ ਸੀ ਬੋਲੀ ਮੇਰੇ ਨਾਲ। ਆਹ ਇੱਕ ਐਂਗਲ ਆ ਜੀ। ਹੁਣ ਜਦੋਂ ਸੰਤੀ ਵਿਆਹ ਕੇ ਆਈ ਸੀ ਨਾ, ਹੁਣ ਸੰਤੀ ਦੇ ਮਨ ਵਿੱਚ ਇਹ ਹੋਏਗਾ ਨਾ ਕਿ ਉਹਦੀ ਪ੍ਰੀਤ ਗੱਜਣ ਦੇ ਨਾਲ ਆ, ਤੇ ਉਹਦੇ ਨਾਲ ਵਿਆਹ ਨਹੀਂ ਹੋਇਆ ਗੱਜਣ ਨਾਲ, ਤੇ ਜ਼ਬਰਦਸਤੀ ਇੱਕ ਲੁਹਾਰ ਫੈਮਿਲੀ ਵਿੱਚ ਹੀ, ਕਿਉਂਕਿ ਉਹ ਖੁਦ ਲੁਹਾਰ ਸੀ, ਤੇ ਉਹਦਾ ਵਿਆਹ ਵੀ ਲੁਹਾਰੇ ਫੈਮਿਲੀ ਵਿੱਚ ਹੋ ਗਿਆ, ਪਰਿਵਾਰ ਵਿੱਚ ਹੋ ਗਿਆ।
ਤੇ ਪਰ ਅੰਦਰੋਂ ਹੀ ਅੰਦਰ, ਅੰਦਰੋਂ ਹੀ ਅੰਦਰ ਉਹਨੂੰ ਚੰਗਾ ਨਹੀਂ ਲੱਗਦਾ ਹੋਏਗਾ। ਤਾਂ ਇੱਕ ਸਾਲ ਕਹਿੰਦੇ ਉਹ ਚੰਗੀ ਤਰ੍ਹਾਂ ਬੋਲੀ ਨਹੀਂ ਸੀ ਕਾਕੂ ਨਾਲ, ਤੇ ਕਾਕੂ ਇਸ ਗੱਲ ਦਾ ਮਿਹਣਾ ਮਾਰਦਾ ਉਹਨੂੰ। ਸੰਤੀ ਕਹਿੰਦੀ, ਕਿਉਂ ਪੁਰਾਣੀਆਂ ਗੱਲਾਂ ਛੇੜਦਾ ਆ? ਕਾਕੂ, 5 ਸਾਲ ਲੱਗੇ ਸਨ ਤੈਨੂੰ, ਸ਼ਾਇਦ 7 ਸਾਲ, ਤਾਂ ਜਾ ਕੇ ਕਿਤੇ ਸਿੱਧੇ ਮੂੰਹ ਗੱਲ ਕੀਤੀ ਤੂੰ ਮੇਰੇ ਨਾਲ। ਠੀਕ, ਹੁਣ ਆਪਣੀਆਂ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਆ, ਰੰਜਿਸ਼ਾਂ ਆ, ਉਹ ਵੀ ਹੁਣ ਕਾਕੂ ਕੱਢਦਾ ਪਿਆ ਆ। ਓਕੇ, ਸੰਤੀ, ਹੁਣ ਸੰਤੀ ਆਪਣੀ ਧੀ ਨਾਲ ਗੱਲ ਕਰਦੀ ਪਈ ਹੈ, ਪਿਆਰ ਨਾਲ ਗੱਲ ਕਰਦੀ ਪਈ ਆ ਵੀ ਤੂੰ ਬਾਹਰ ਮੁੰਡੇ ਨੂੰ ਮਿਲਣ ਨਾ ਜਾਇਆ ਕਰ, ਉਹਨੂੰ ਸਮਝਾਉਂਦੀ ਆ। ਸੰਤੀ ਕਹਿੰਦੀ ਆ, ਬੋਲ, ਤੇਰੀ ਚੁੱਪ ਮੈਨੂੰ ਤੜਫਾ ਰਹੀ ਹੈ, ਕੁਝ ਹੀ ਬੋਲ ਮੇਰੀ ਲਾਡੋ, ਤੇਰੀ ਅੱਲ੍ਹੜ ਉਮਰ ਹੈ, ਹੱਲੇ ਤੂੰ ਮੈਚੁਰ ਨਹੀਂ ਹੋਈ, ਤੈਨੂੰ ਪਤਾ ਨਹੀਂ ਤੇਰੇ ਸਿਰ ਵਿੱਚ ਕੀ ਧੂੜ ਦਿੱਤਾ ਉਸਨੇ। ਕਿਸਨੇ? ਸਰਵਣ ਨੇ। ਕਿਉਂ ਸਾਡੀ ਮਿੱਟੀ ਪੁੱਟਣ ਲੱਗੀ ਹੈ? ਮਿੱਟੀ ਪੁੱਟਣਾ ਬੇਇੱਜ਼ਤੀ, ਇੱਜ਼ਤ ਖਰਾਬ ਕਰਨੀ। ਬਹਿਣੋ ਕਹਿੰਦੀ ਆ, ਦੇਖੋ ਬਹਿਣੋ ਕੀ ਕਹਿੰਦੀ ਆ, ਆਹ ਡਾਇਲੋਗ ਇੰਪੋਰਟੈਂਟ ਆ। ਕੀ ਕਰਾਂ ਮੇਰੀਏ ਮਾਏ, ਮੈਂ ਕਿਸੇ ਹੋਰ ਮਿੱਟੀ ਦੀ ਬਣੀ ਆ। ਉਹ ਕਹਿੰਦੀ ਵੀ ਤੂੰ ਤਾਂ ਸਹਿ ਲਿਆ ਮੇਰੀ ਮਾਂ ਸੰਤੀ, ਤੂੰ ਤਾਂ ਸਹਿ ਲਿਆ, ਪਰ ਮੈਂ ਕਿਸੇ ਹੋਰ ਮਿੱਟੀ ਦੀ ਬਣੀ ਆ, ਮੈਂ ਇਹ ਨਹੀਂ ਗੱਲਾਂ ਸਹਿ ਸਕਦੀ, ਮੈਂ ਜਿੱਥੇ ਮੇਰੀ ਪ੍ਰੀਤ ਆ ਮੈਂ ਉਹ ਪੁਗਾਵਾਂਗੀ। ਮੇਰੀਆਂ ਛਾਤੀਆਂ ਵਿੱਚ ਸੂਰਜ ਤਪਦੇ ਨੇ। ਉਹ ਆਪਣੇ ਨਾਲ ਹੁਣ ਗੱਲ ਕਰਦੀ ਹੈ ਕਿ ਅੰਦਰ ਅੰਦਰ ਮੈਨੂੰ ਹੁਣ ਜਵਾਨੀ ਫੁੱਟ ਰਹੀ ਆ ਤੇ ਗਰਮੀ ਆ ਜੀ, ਇਸ਼ਕ ਦੀ ਗਰਮੀ ਆ, ਪ੍ਰੇਮ ਦੀ ਗਰਮੀ ਆ। ਤੇ ਆਹ ਦੇਖੋ, ਆਹ ਵੀ ਥੋੜ੍ਹੇ ਬੋਲਡ ਡਾਇਲੋਗ ਆ। ਮੇਰੀਆਂ ਛਾਤੀਆਂ ਵਿੱਚ ਸੂਰਜ ਤਪਦੇ ਨੇ, ਜੀ ਕਰਦਾ ਠੰਡੇ ਦੁੱਧ ਦਾ ਖੂਹ ਪੀ ਜਾਵਾਂ ਤਾਂ ਜੋ ਠੰਡ ਪਵੇ। ਰਾਤ ਨੂੰ ਮੈਂ ਸੌਂ ਨਹੀਂ ਸਕਦੀ, ਹੇ ਰੱਬਾ ਮੇਰੇ ਜਿਸਮ ਵਿੱਚ ਕਿਉਂ ਅੱਗ ਭਰ ਦਿੱਤੀ। ਦੇਖੋ ਇੱਥੇ ਥੋੜ੍ਹਾ ਕਾਮੁਕ ਐਂਗਲ ਵੀ ਆ ਕਿ ਇੱਥੇ ਬੈਣੋ ਮਿਲਾਪ ਕਰਨਾ ਚਾਹੁੰਦੀ ਆ, ਹੈ ਨਾ, ਕਿਉਂਕਿ ਉਹ ਉਹਦੇ ਅੰਦਰ ਹੁਣ ਜਵਾਨੀ ਆ ਰਹੀ ਆ। ਮੇਰੇ ਜਿਸਮ ਵਿੱਚ ਕਿਉਂ ਅੱਗ ਭਰ ਦਿੱਤੀ। ਜੀ ਕਰਦਾ ਹਨੇਰੀਆਂ ਰਾਤਾਂ ਨੂੰ ਕਾਲੇ ਵਿਹੜੇ ਵਿੱਚ ਘੁੰਮਦੀ ਫਿਰਾਂ, ਮੁੱਕੀਆਂ ਮਾਰ ਮਾਰ ਕੇ ਭੰਨ ਸੁੱਟਾਂ ਇਸ ਵਿਹੜੇ ਦੀਆਂ ਕੰਧਾਂ ਨੂੰ। ਵਿਹੜੇ ਦੀਆਂ ਕੰਧਾਂ ਨੂੰ ਮੁੱਕੀਆਂ ਮਾਰ ਮਾਰ ਕੇ ਭੰਨ ਸੁੱਟਣ ਦਾ ਮਤਲਬ ਕਿ ਮੈਂ ਕੈਦ ਵਿੱਚ ਨਹੀਂ ਰਹਿਣਾ ਚਾਹੁੰਦੀ। ਠੀਕ ਹੈ, ਆਹ ਡਾਇਲੋਗ ਇੰਪੋਰਟੈਂਟ ਆ। ਜਿਹੜੇ ਮੈਂ ਆਰਟੀਕਲ ਕਰਵਾਏ ਹੋਏ ਆ ਨਾ ਸੈਪਰੇਟਲੀ, ਉਹਨਾਂ ਵਿੱਚ ਇਹ ਡਾਇਲੋਗ ਮੈਂ ਮੈਂਸ਼ਨ ਕੀਤੇ ਹੋਏ ਆ। ਓਕੇ, ਸੰਤੀ ਉਹਨੂੰ ਹੁਣ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਦੇਖ ਮੈਨੂੰ ਦੇਖ, ਮੈਂ ਵੀ ਇਸ ਘਰ ਦੀ ਪੱਤ ਬਣ ਕੇ, ਭਾਵ ਇੱਜ਼ਤ ਬਣ ਕੇ ਰਹੀ ਹਾਂ ਪੂਰੇ 18 ਵਰ੍ਹੇ। ਕੁੜੀ ਨੂੰ ਚਾਹੀਦਾ ਕਿ ਉਹ ਵਿਹੜੇ ਦੇ ਅੰਦਰ ਰਹੇ, ਨਹੀਂ ਤਾਂ ਉਸਨੂੰ ਸ਼ਰਾਪ ਲੱਗਦਾ, ਉਹ ਤਬਾਹ ਹੋ ਜਾਂਦੀ ਹੈ। ਠੀਕ, ਤੇ ਫਿਰ ਗੱਲ ਚੱਲਦੀ ਆ ਕਿ ਦੇਖੋ ਵੀ ਸਾਡੀ ਨਾ ਇੱਜ਼ਤ ਰੁਲ ਜਾਵੇਗੀ। ਤੇ ਐਂਡ ਵਿੱਚ ਫਿਰ ਨਾ ਬੈਣੋ ਮੰਨ ਜਾਂਦੀ ਆ, ਉਹ ਕਹਿੰਦੀ ਕਿ ਤੇਰੇ ਦੁੱਧ ਦੀ ਸਹੁੰ ਮਾਂ, ਮੈਂ ਹੁਣ ਉਸਨੂੰ ਨਹੀਂ ਮਿਲਾਂਗੀ। ਸਹੁੰ ਖਾ ਲੈਂਦੀ ਆ ਕਿ ਮੈਂ ਨਹੀਂ ਮਿਲਾਂਗੀ, ਪਰ ਟਲਦੀ ਨਹੀਂ। ਅੱਛਾ ਜੀ, ਹੁਣ ਬਾਹਰੋਂ ਆਵਾਜ਼ਾਂ ਆ ਰਹੀਆਂ ਜੀ। ਉਸ ਦਾ ਜਿਹੜਾ ਬਾਪ ਆ ਕਾਕੂ, ਉਹ ਹੁਣ ਘੋੜੇ ਦੀ ਨਾਲ ਲਗਾ ਰਿਹਾ ਜੀ ਤੇ ਘੋੜੇ ਦੀ ਨਾਲ ਲਗਾਉਂਦੇ ਲਗਾਉਂਦੇ ਜੋ ਆਵਾਜ਼ਾਂ ਆ ਉਹ ਮੈਂਸ਼ਨ ਕੀਤੀਆਂ ਜੀ ਨਾਟਕ ਵਿੱਚ। ਜ਼ੋਰ ਦੀ ਫੜ ਕੇ ਰੱਖੋ, ਰੱਸਾ ਨਾ ਛੁਡਾ ਲਵੇ, ਅੱਗੇ ਨਾ ਹੋਇਓ, ਮੂੰਹ ਜ਼ੋਰ ਹੈ, ਫੜ ਕੇ ਰੱਖੋ। ਹੁਣ ਇਹ ਜਿਹੜੀਆਂ ਆਵਾਜ਼ਾਂ ਨਾ, ਇਹ ਜਿਹੜੀਆਂ ਗੱਲਾਂ ਆ, ਇਹ ਇੱਕ ਔਰਤ ਨੂੰ ਕਾਬੂ ਕਰਨ ਲਈ ਵੀ ਸੰਕੇਤਿਕ ਰੂਪ ਵਿੱਚ ਵਰਤੀਆਂ ਗਈਆਂ ਆ ਵੀ ਫੜ ਕੇ ਰੱਖੋ, ਕੰਟਰੋਲ 'ਚ ਰੱਖੋ, ਕਿਤੇ ਉਹ ਰੱਸਾ ਨਾ ਛੁਡਾ ਲਵੇ, ਇੰਡੀਪੈਂਡੈਂਟ ਨਾ ਹੋ ਜਾਵੇ, ਠੀਕ ਹੈ। ਇਹ ਮੂੰਹ ਜੋੜ ਹੈ, ਇਸ ਨੂੰ ਫੜ ਕੇ ਰੱਖੋ। ਬੇਸਿਕਲੀ ਗੱਲ ਚੱਲਦੀ ਪਈ ਆ ਘੋੜੀ ਨੂੰ ਕੰਟਰੋਲ ਕਰਨ ਦੀ, ਪਰ ਗੱਲ ਮੈਸੇਜ ਕੀ ਹੈ ਜੀ ਕਿ ਔਰਤ ਨੂੰ ਕੰਟਰੋਲ ਕਰਕੇ ਰੱਖਣਾ ਚਾਹੀਦਾ ਸਮਾਜ ਵਿੱਚ। ਕਾਕੂ ਕਹਿੰਦਾ, ਬੜੀ ਅੜਬ ਘੋੜੀ ਸੀ, ਮਸਾਂ ਫੜ ਕੇ ਰੱਖੀ। ਹੁਣ ਕਾਕੂ ਨਾ ਸਾਰਾ ਦਿਨ ਕੰਮ ਕਰਦਾ ਤੇ ਕਾਕੂ ਸ਼ਰਾਬ ਵੀ ਪੀਂਦਾ ਆ। ਉਹਦੀ ਘਰਵਾਲੀ ਇਸ ਗੱਲ ਤੋਂ ਗੁੱਸੇ ਹੁੰਦੀ ਆ, ਪਰ ਉਹ ਕਹਿੰਦਾ ਕਿ ਅਸੀਂ ਕੰਮ ਕਰਦੇ ਹਾਂ ਸਾਰਾ ਦਿਨ ਤੇ ਸਾਡਾ ਸਰੀਰ ਟੁੱਟ ਜਾਂਦਾ, ਸਾਨੂੰ ਪੀਣੀ ਪੈਂਦੀ ਆ। ਤੇ ਕਾਕੂ ਆਪਣੇ ਪੁੱਤ ਨੂੰ ਵੀ ਆਪਣੇ ਵਰਗਾ ਬਣਾਉਣਾ ਚਾਹੁੰਦਾ ਆ ਤੇ ਉਸਨੂੰ ਕਹਿੰਦਾ ਆ, ਲੈ ਪੁੱਤ, ਇੱਕ ਘੁੱਟ ਤੂੰ ਵੀ ਪੀ ਲੈ। ਸੰਤੀ, ਖਬਰਦਾਰ ਜੇ ਮੁੰਡੇ ਨੂੰ ਪਿਆਈ ਤਾਂ। ਸੰਤੀ ਇਸ ਗੱਲ ਦਾ ਵਿਰੋਧ ਕਰਦੀ ਆ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਓਕੇ, ਸੰਤੀ, ਹੁਣ ਤੂੰ ਮੈਨੂੰ ਪਹਿਲਾਂ ਵਾਂਗ ਪਿਆਰ ਨਹੀਂ ਕਰਦਾ, ਬਸ ਸ਼ਰਾਬ ਦੀ ਬੋਤਲ ਚਾਹੀਦੀ ਹੈ ਤੈਨੂੰ। ਹੁਣ ਇਹ ਵੀ ਗੱਲ ਆ ਜੀ ਕਿ ਇਹਨਾਂ ਵਿੱਚ ਪਹਿਲਾਂ ਪਹਿਲਾਂ ਨਾ ਮੀਨ ਸੀਗਾ ਰਿਲੇਸ਼ਨ ਠੀਕ ਠਾਕ, ਹੁਣ ਨਾ ਕਾਕੂ ਸੰਤੀ ਨੂੰ ਓਨਾ ਪਿਆਰ ਨਹੀਂ ਦਿੰਦਾ, ਕਿਉਂਕਿ ਇਹ ਅਸੀਂ ਕੱਲ੍ਹ ਡਿਸਕਸ ਕੀਤੀ ਆ ਮੈਂ ਆਪਣੇ ਆਰਟੀਕਲਸ ਵਿੱਚ ਵੀ, ਵੀ ਜਿਹੜੀ ਔਰਤ ਆ ਉਹ ਭਾਵਨਾਵਾਂ ਦੀ ਤ੍ਰਿਪਤੀ ਵੀ ਚਾਹੁੰਦੀ ਆ, ਉਹ ਚਾਹੁੰਦੀ ਕਿ ਕੋਈ ਸਾਨੂੰ ਪਿਆਰ ਕਰੇ। ਪਰ ਕਾਕੂ ਸਮਝਦਾ ਕਿ ਮੈਂ ਕੋਈ ਚੰਗਾ ਇਹਨੂੰ ਗਿਫਟ ਦੇ ਦੇਵਾਂ, ਇਹਨੂੰ ਸੂਟ ਦੇ ਦੇਵਾਂ ਆਪਣੀ ਘਰਵਾਲੀ ਨੂੰ ਤੇ ਤੀਵੀਆਂ ਖੁਸ਼ ਹੋ ਜਾਂਦੀਆਂ। ਪਰ ਉਹ ਭਾਵਨਾਵਾਂ ਦੀ ਤ੍ਰਿਪਤੀ ਵੀ ਲੋਚਦੀਆਂ ਆ, ਚਾਹੁੰਦੀਆਂ ਆ। ਤੇ ਹੁਣ ਸੰਤੀ ਉਹਨੂੰ ਸ਼ਿਕਾਇਤ ਕਰਦੀ ਆ ਕਿ ਤੂੰ ਮੈਨੂੰ ਪਹਿਲਾਂ ਵਾਂਗ ਪਿਆਰ ਨਹੀਂ ਕਰਦਾ, ਬਸ ਸ਼ਰਾਬ ਦੀ ਬੋਤਲ ਚਾਹੀਦੀ ਹੈ ਤੈਨੂੰ। ਠੀਕ, ਤੇ ਕਾਕੂ ਹੁਣ ਥੋੜ੍ਹਾ ਰੋਮਾਂਟਿਕ ਮੂਡ ਵਿੱਚ ਆ, ਉਹ ਕਹਿੰਦਾ ਪੀ ਲੈ ਇੱਕ ਘੁੱਟ, ਉਹਨੂੰ ਸ਼ਰਾਬ ਪਿਲਾਉਣ ਦੀ ਗੱਲ ਕਰਦਾ ਜੀ। ਹੁਣ ਉਹ ਸੰਤੀ ਕੁਐਸਚਨ ਕਰਦੀ ਆ ਵੀ ਤੂੰ ਮੈਨੂੰ ਸ਼ਰਾਬ ਪਿਲਾ ਰਿਹਾ ਆ, ਇਹ ਗੱਲਾਂ ਕਿੱਥੋਂ ਸਿੱਖ ਕੇ ਆਇਆ, ਕਿੱਥੋਂ ਸਿੱਖ ਕੇ ਆਇਆ ਇਹ ਗੱਲਾਂ? ਉਸ ਬੰਸੋ ਹਰਾਮਣ ਤੋਂ ਜੋ ਮਰਦਾਂ ਨੂੰ ਸ਼ਰਾਬ ਪਿਲਾਉਂਦੀ ਹੈ ਤੇ ਜਣੇ ਖਣੇ ਨਾਲ ਸੌਂਦੀ ਫਿਰਦੀ ਹੈ। ਹੁਣ ਸੰਤੀ ਨੂੰ ਇਹ ਪਤਾ ਕਿ ਮੇਰਾ ਘਰ ਵਾਲਾ ਬੰਸੋ ਕੋਲ ਜਾਂਦਾ ਜੀ ਤੇ ਬੰਸੋ ਕਰੈਕਟਰ ਪੱਖੋਂ ਸਹੀ ਨਹੀਂ ਤੇ ਉਹਦੇ ਰਿਲੇਸ਼ਨ ਨਾਲ ਕਈ ਮਰਦਾਂ ਨਾਲ ਤੇ ਮੇਰਾ ਘਰ ਵਾਲਾ ਵੀ ਇਸ ਕੋਲ ਜਾਂਦਾ ਆ, ਤੇ ਸ਼ਾਇਦ ਇਸੇ ਕਰਕੇ ਕਾਕੂ ਆਪਣੀ ਘਰਵਾਲੀ ਵੱਲ ਓਨਾ ਧਿਆਨ ਨਹੀਂ ਦੇ ਪਾਉਂਦਾ, ਕਿਉਂਕਿ ਉਹ ਪਿਆਰ ਮੁਹੱਬਤ ਬੰਸੋ ਨਾਲ ਕਰਨ ਲੱਗ ਗਿਆ ਜੀ ਜਾ ਕੇ। ਓਕੇ, ਕਾਕੂ, ਸਹੁਰੀਏ, ਮਰਦ ਨਹਾਤਾ ਧੋਤਾ ਘੋੜਾ, ਉਸ ਦਾ ਕੀ ਲੱਥ ਜਾਂਦਾ। ਆਹ ਇੰਪੋਰਟੈਂਟ ਲਾਈਨ ਆ ਜੀ, ਵੀ ਸਮਾਜ ਵਿੱਚ ਮਰਦ ਦੀ ਇੱਜ਼ਤ ਨਹੀਂ ਖਰਾਬ ਹੋ ਸਕਦੀ। ਉਹ ਕੁਛ ਵੀ ਉਲਟ ਪੁਲਟ ਕੰਮ ਕਰੇ, ਉਹ ਨਹਾਤਾ ਧੋਤਾ ਘੋੜਾ, ਵੀ ਜੇ ਨਹਾ ਧੋ ਕੇ ਘੋੜਾ ਫਿਰ ਸਾਫ ਸੁਥਰਾ ਹੋ ਜਾਂਦਾ ਆ, ਉਸ ਹਿਸਾਬ ਨਾਲ ਮਰਦ ਦੀ ਇੱਜ਼ਤ ਨੂੰ ਵੀ ਕੋਈ ਦਾਗ ਨਹੀਂ ਲੱਗਦਾ, ਪਰ ਔਰਤ ਦੀ ਇੱਜ਼ਤ ਨੂੰ ਦਾਗ ਲੱਗਦਾ। ਆਹ ਲਾਈਨ ਇੰਪੋਰਟੈਂਟ ਆ ਜੀ। ਸੰਤੀ, ਤੂੰ ਮੈਨੂੰ ਕਈ ਮਹੀਨਿਆਂ ਤੋਂ ਹੱਥ ਨਹੀਂ ਲਾਇਆ। ਦੇਖਿਆ ਨਾ, ਮੈਂ ਗੱਲ ਦੱਸੀ ਵੀ ਕਾਕੂ ਜਾਣ ਲੱਗ ਗਿਆ ਬੰਸੋ ਕੋਲ ਤੇ ਉਸਨੇ ਸੰਤੀ ਵੱਲ ਧਿਆਨ ਨਹੀਂ ਦਿੱਤਾ। ਤੇ ਕਾਕੂ ਐਕਸਕਿਊਜ਼ ਦਿੰਦਾ ਆ ਕਿ ਭੱਠੀ ਦਾ ਕੰਮ ਨਹੀਂ ਦੇਖਦੀ, ਦਿਨ ਰਾਤ ਲੋਹਾ ਕੁੱਟਦਾ ਹਾਂ। ਸੰਤੀ, ਮੇਰਾ ਜੀ ਕਰਦਾ ਤੂੰ ਮੈਨੂੰ ਵੀ ਲੋਹੇ ਵਾਂਗ ਕੁੱਟੇ। ਹੁਣ ਉਹ ਚਾਹੁੰਦੀ ਹੈ ਕਿ ਤੂੰ ਮੇਰੇ ਨਾਲ ਨਾ ਪਿਆਰ ਕਰ, ਤੂੰ ਮੇਰੇ ਨਾਲ ਸੈਕਸ਼ੂਅਲ ਰਿਲੇਸ਼ਨ ਬਣਾ। ਕਾਕੂ, ਠੀਕ ਆਖਦੀ ਹੈ, ਤੀਵੀਂ ਨੂੰ ਇਸ ਦੀ ਲੋੜ ਹੈ। ਰੱਬ ਨੇ ਤੀਵੀਂ ਦਾ ਸਰੀਰ ਦੋਹਰਾ ਤੇਹਰਾ ਬਣਾਇਆ, ਭਰਵੀਆਂ ਛਾਤੀਆਂ ਤੇ ਪੱਟ, ਤਾਂ ਜੋ ਮਰਦ ਦਾ ਜ਼ੁਲਮ ਸਹਿ ਸਕਣ। ਆ ਦੇਖੋ, ਕਾਮੁਕਤਾ ਵਾਲਾ ਐਂਗਲ ਵੀ ਆ, ਭਰਵੀਆਂ ਛਾਤੀਆਂ, ਭਰਵੇਂ ਪੱਟ, ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਜਿਹੜਾ ਆਪਣਾ ਰਾਈਟਰ ਆ balwant gargi ਆਪਣੇ ਨਾਟਕਾਂ ਵਿੱਚ ਲਿਖਦਾ ਜੀ। ਤੇ ਇਹ ਗੱਲਾਂ ਮੀਆਂ ਬੀਬੀ ਵਿੱਚ ਚੱਲ ਰਹੀਆਂ ਜੀ। ਓਕੇ, ਠੀਕ ਹੈ ਜੀ, ਇਸ ਤੋਂ ਅੱਗੇ ਅਸੀਂ ਨੈਕਸਟ ਕਲਾਸ ਵਿੱਚ ਪੜ੍ਹਦੇ ਹਾਂ। ਅੱਜ ਲਈ ਇੰਨਾ ਹੀ ਰੱਖਦੇ ਹਾਂ ਜੀ। ਸ਼ੁਕਰੀਆ, ਸਤਿ ਸ਼੍ਰੀ ਅਕਾਲ।